ਇੱਧਰ ਆਓ ਇੱਧਰ ਬਾਬਾ ਜੀ ਮੈਂ ਗੁਰਜਿੰਦਰ ਸਿੰਘ ਜ਼ਿਲ੍ਹਾ ਫਤਿਹਗੜ ਸਾਹਿਬ ਤੋਂ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂ ਪਰ ਅੱਜ ਅਸੀਂ ਜੋ ਪੁਤਲਾ ਫੁਕਿਆ ਪੰਜਾਬ ਸਰਕਾਰ ਜੋ ਹੱਥ ਘਾਂਟੇ ਆ ਬਣਾ ਰਹੀ ਆ ਅਸੀਂ ਪ੍ਰੈਸ ਨੋਟ ਕਿਤੇ ਸਾਡੀ ਪ੍ਰੈਸ ਬਿਆਨ ਦੇਣਾ ਉੱਥੇ ਵੀ ਸਾਡੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ ਅਸੀਂ ਕਿਤੇ ਧਰਨਾ ਪ੍ਰਦਰਸ਼ਨ ਕਰਨਾ ਤਾਂ ਸਾਨੂੰ ਘਰਾਂ ਚ ਡਿਟੇਨ ਕੀਤਾ ਜਾ ਰਿਹਾ ਹੈ ਭਾ ਅੱਜ ਪੰਜਾਬ ਸਰਕਾਰ ਸਾਰੇ ਅਫਸਰ ਜਾਈ ਨੂੰ ਕੁੱਚਲ ਕੇ ਸਿਰਫ ਜੋ ਐਮਐਲਏ ਕਹਿੰਦੇ ਨੇ ਉਹ ਹੋ ਰਿਹਾ ਜੋ ਭਗਵੰਤ ਮਾਨ ਕੇਜਰੀਵਾਲ ਕਹਿ ਰਿਹਾ ਉਹ ਹੋ ਰਿਹਾ ਇੱਥੇ ਅਫਸਰ ਸ਼ਾਇਦ ਨਾ ਦੀ ਕੋਈ ਚੀਜ਼ ਨਹੀਂ ਰਹੀ ਜਿਸ ਦੇ ਰੋਸ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਦੇ ਉਤਲੇ ਫੁਕੇ ਜਾ ਰਹੇ ਨੇ ਕਿਉਂਕਿ ਸਾਡਾ ਜੋ ਪਿੰਡ ਤਸੋਖਾਨੇ ਦੇ ਵਿੱਚ ਗੰਦੇ ਪਾਣੀ ਵਾਲਾ ਮਸਲਾ ਚੱਲ ਰਿਹਾ ਉਸ ਦੇ ਸਬੰਧ ਦੇ ਵਿੱਚ ਸਾਰੇ ਪਿੰਡ ਦੀ ਪੰਚਾਇਤ ਤੇ 22 ਕਿਸਾਨ ਪਿੰਡ ਦੇ ਤੇ ਹੋਰ ਸੈਂਕੜੇ ਕਿਸਾਨਾਂ ਨੇ ਗ੍ਰਿਫਤਾਰੀ ਦਿੱਤੀ ਹੈ ਵੀ ਜੋ ਗੰਦੇ ਪਾਣੀ ਦੀ ਪਾਈਪ ਲਾਈਨ ਆ ਇਹਨੂੰ ਪਿੰਡ ਦੇ ਬਾਹਰ ਦੀ ਕੱਢਿਆ ਜਾਵੇ ਨਾ ਕਿ ਪਿੰਡ ਦੀਆਂ ਗਲੀਆਂ ਦੇ ਵਿੱਚ ਨੇ ਪਰ ਪਰੰਤੂ ਉੱਥੋਂ ਦਾ ਐਮਐਲਏ ਮੈਸਰ ਖਾਨਾ ਆਪਣੀ ਹਿੰਦ ਪਗਾ ਰਿਹਾ ਲੋਕਾਂ ਨੂੰ ਗੰਦੇ ਪਾਣੀ ਨੂੰ ਪੀਉਣ ਲਈ ਮਜਬੂਰ ਕਰ ਰਿਹਾ ਹੈ ਇਸ ਕਰਕੇ ਪੂਰੇ ਪ੍ਰਦੇਸ਼ ਦੇ ਵਿੱਚ ਕਿਸਾਨ ਰੋਸ ਦੇ ਵਿੱਚ ਨੇ ਤੇ ਇਹ ਰੋਸ ਦੇ ਵਿੱਚ ਅੱਜ ਅਸੀਂ ਪੁਤਲੇ ਫੁਕੇ ਗਏ ਨੇ